ਟੀਵੀ ਸੀਰੀਅਲਸ ਤੋਂ ਬਾਅਦ ਪੰਜਾਬੀ ਫਿਲਮਾਂ ਦੇ ਵਿੱਚ ਆਪਣੀ ਅਦਾਕਾਰੀ ਪੇਸ਼ ਕਰ ਚੁੱਕੀ ਅਤੇ ਬ੍ਰੈਸਟ ਕੈਂਸਰ ਦੇ ਨਾਲ ਜ਼ਿੰਦਗੀ ਦੀ ਜੰਗ ਲੜ ਰਹੀ ਅਦਾਕਾਰਾ Hina Khan ਹੁਣ ਹਿਨਾ ਜਾਇਸਵਾਲ ਬਣ ਚੁੱਕੀ ਹੈ। ਜੀ ਹਾਂ, ਅਜਿਹਾ ਮੈਂ ਇਸ ਲਈ ਆਖ ਰਿਹਾ ਕਿਉਂਕਿ Hina Khan ਨੇ ਆਪਣੇ ਲੰਬੇ ਸਮੇਂ ਦੇ ਬॉयਫ੍ਰੈਂਡ ਰੌਕੀ ਜਾਇਸਵਾਲ ਦੇ ਨਾਲ ਗੁਪਤ ਢੰਗ ਦੇ ਨਾਲ ਵਿਆਹ ਕਰਵਾ ਲਿਆ। ਇਸ ਦੀ ਜਾਣਕਾਰੀ ਖੁਦ Hina Khan ਨੇ ਆਪਣੇ ਫੈਨਸ ਦੇ ਨਾਲ ਸਾਂਝੀ ਕੀਤੀ ਹੈ। ਦਰਅਸਲ Hina Khan ਨੇ ਹਾਲ ਹੀ ਦੇ ਵਿੱਚ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਪੋਸਟ ਸ਼ੇਅਰ ਕਰਦੇ ਹੋਏ ਆਪਣੇ ਫੈਨਸ ਦੇ ਨਾਲ ਇਹ ਸਭ ਸਾਂਝਾ ਕੀਤਾ। ਉਸਨੇ ਆਪਣੇ ਲੰਬੇ ਸਮੇਂ ਦੇ ਬॉयਫ੍ਰੈਂਡ ਰੌਕੀ ਜਾਇਸਵਾਲ ਦੇ ਨਾਲ ਵਿਆਹ ਕਰਵਾਇਆ। ਅਦਾਕਾਰਾ ਨੇ ਇੱਕ ਇੰਟੀਮੇਟ ਸੈਰੇਮਨੀ ਦੇ ਵਿੱਚ ਗੁਪਤ ਢੰਗ ਦੇ ਨਾਲ ਵਿਆਹ ਕੀਤਾ, ਜਿਸ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਬ੍ਰੈਸਟ ਕੈਂਸਰ ਦੇ ਨਾਲ ਜੂਝ ਰਹੀ ਇਸ ਅਦਾਕਾਰਾ ਨੇ ਰੌਕੀ ਜਾਇਸਵਾਲ ਦੇ ਨਾਲ ਕੋਰਟ ਮੈਰਿਜ ਕੀਤੀ ਹੈ। Hina Khan ਨੇ ਆਪਣੇ INSTAGRAM ਦੇ ਉੱਤੇ ਆਪਣੇ ਵਿਆਹ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ। ਇਹਨਾਂ ਤਸਵੀਰਾਂ ਦੇ ਵਿੱਚ ਜੋੜਾ ਕਾਫੀ ਖੂਬਸੂਰਤ ਲੱਗ ਰਿਹਾ ਹੈ। Hina Khan ਨੇ ਆਪਣੇ ਵਿਆਹ ਦੇ ਵਿੱਚ ਮਸ਼ਹੂਰ ਡਿਜ਼ਾਈਨਰ ਮਨੀਸ਼ ਮਲਹੋਤਰਾ ਦੁਆਰਾ ਡਿਜ਼ਾਈਨ ਕੀਤੀ ਗਈ ਓਪਲ ਗ੍ਰੀਨ ਸਾੜੀ ਪਹਿਨੀ ਹੋਈ ਹੈ। ਅਦਾਕਾਰਾ ਨੇ ਇਸ ਨੂੰ ਪਿੰਕ ਰੰਗ ਦੇ ਬਲਾਊਜ਼ ਦੇ ਨਾਲ ਪੇਅਰ ਕੀਤਾ। ਉਹ ਆਪਣੇ ਸਿਰ ਦੇ ਉੱਤੇ ਪਿੰਕ ਦੁਪੱਟਾ ਪਹਿਨ ਕੇ ਇੱਕ ਰਵਾਇਤੀ ਦੁਲਹਨ ਬਣੀ ਹੋਈ। Hina Khan ਗੋਲਡਨ ਜਿਊਲਰੀ ਅਤੇ ਖੁੱਲੇ ਵਾਲਾਂ ਦੇ ਵਿੱਚ ਬਹੁਤ ਹੀ ਸੁੰਦਰ ਲੱਗ ਰਹੀ ਹੈ। ਅਦਾਕਾਰਾ ਨੇ ਆਪਣੇ ਹੱਥਾਂ ਅਤੇ ਪੈਰਾਂ ਦੇ ਉੱਤੇ ਸੁੰਦਰ ਮਹਿੰਦੀ ਵੀ ਲਗਾਈ ਹੋਈ ਹੈ। Hina Khan ਨੇ ਆਪਣੀ ਸਾੜੀ ਦੇ ਪੱਲੂ ਦੇ ਉੱਤੇ ਆਪਣਾ ਅਤੇ ਆਪਣੇ ਪਤੀ ਰੌਕੀ ਜਾਇਸਵਾਲ ਦਾ ਨਾਮ ਵੀ ਕਸਟਮਾਈਜ਼ ਕਰਵਾਇਆ। ਪਤੀ ਦੀ ਗੱਲ ਕੀਤੀ ਜਾਵੇ ਤਾਂ ਰੌਕੀ ਜਾਇਸਵਾਲ ਵਿਆਹ ਦੇ ਲੁੱਕ ਦੇ ਵਿੱਚ ਕਾਫੀ ਹੈਂਡਸਮ ਲੱਗੇ। ਉਹਨਾਂ ਨੇ ਮਨੀਸ਼ ਮਲਹੋਤਰਾ ਵੱਲੋਂ ਡਿਜ਼ਾਈਨ ਕੀਤਾ ਚਿੱਟਾ ਕੁੜਤਾ ਪਹਿਨਿਆ ਹੋਇਆ ਸੀ, ਜੋ ਕਿ ਉਹਨਾਂ ਦੇ ਉੱਤੇ ਕਾਫੀ ਫੱਬ ਰਿਹਾ ਸੀ। Hina Khan ਦੁਆਰਾ ਸਾਂਝੀਆਂ ਕੀਤੀਆਂ ਤਸਵੀਰਾਂ ਦੇ ਵਿੱਚ ਇੱਕ ਫੋਟੋ ਦੇ ਵਿੱਚ ਜੋੜਾ ਕੋਰਟ ਮੈਰਿਜ ਦੇ ਪੇਪਰਾਂ ਦੇ ਉੱਤੇ ਦਸਤਖਤ ਕਰਦਾ ਵੀ ਦਿਖਾਈ ਦੇ ਰਿਹਾ। ਇਸ ਦੇ ਬਾਰੇ Hina Khan ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਵਿਆਹ ਦੀਆਂ ਤਸਵੀਰਾਂ ਸਾਂਝੀਆਂ ਕਰਦੇ ਹੋਏ ਇੱਕ ਭਾਵੁਕ ਕੈਪਸ਼ਨ ਵੀ ਲਿਖਿਆ। ਹੀਨਾ ਲਿਖਦੀ ਹੈ, ਦੋ ਵੱਖ-ਵੱਖ ਦੁਨੀਆ ਤੋਂ ਅਸੀਂ ਪਿਆਰ ਦੀ ਇੱਕ ਦੁਨੀਆ ਬਣਾਈ। ਸਾਡੇ ਮਤਭੇਦ ਮਿਟ ਗਏ, ਸਾਡੇ ਦਿਲ ਇੱਕ ਹੋ ਗਏ। ਇੱਕ ਅਜਿਹਾ ਬੰਧਨ ਬਣਿਆ ਜੋ ਜੀਵਨ ਭਰ ਰਹੇਗਾ। ਅਦਾਕਾਰਾ ਨੇ ਅੱਗੇ ਲਿਖਿਆ, ਅਸੀਂ ਆਪਣਾ ਘਰ, ਆਪਣੀ ਰੋਸ਼ਨੀ, ਆਪਣੀ ਉਮੀਦ ਹਾਂ ਅਤੇ ਇਕੱਠੇ ਅਸੀਂ ਸਾਰੀਆਂ ਰੁਕਾਵਟਾਂ ਨੂੰ ਪਾਰ ਕਰਦੇ ਹਾਂ। ਅੱਜ ਸਾਡਾ ਮੇਲ ਪਿਆਰ ਅਤੇ ਕਾਨੂੰਨ ਦੇ ਵਿੱਚ ਹਮੇਸ਼ਾ ਲਈ ਸੀਲ ਹੈ। ਅਸੀਂ ਪਤੀ ਪਤਨੀ ਦੇ ਰੂਪ ਦੇ ਵਿੱਚ ਤੁਹਾਡੇ ਆਸ਼ੀਰਵਾਦ ਅਤੇ ਵਧਾਈਆਂ ਚਾਹੁੰਦੇ ਹਾਂ। Hina Khan ਤੇ ਰੌਕੀ ਜਾਇਸਵਾਲ ਦੇ ਵਿਆਹ ਦੀਆਂ ਤਸਵੀਰਾਂ ਨੂੰ ਲਗਭਗ 4 ਮਿਲੀਅਨ ਲੋਕਾਂ ਨੇ ਲਾਈਕ ਕੀਤਾ ਅਤੇ 68,000 ਤੋਂ ਵੱਧ ਲੋਕਾਂ ਨੇ ਦੋਵਾਂ ਨੂੰ ਵਿਆਹ ਦੀਆਂ ਮੁਬਾਰਕਾਂ ਦਿੱਤੀਆਂ। ਇਸ ਤੋਂ ਕੁਝ ਸਮਾਂ ਪਹਿਲਾਂ ਜੋੜੇ ਨੂੰ ਸ਼੍ਰੀ ਸ਼੍ਰੀ ਰਵੀ ਸ਼ੰਕਰ ਦੇ ਆਸ਼ਰਮ ਦੇ ਵਿੱਚ ਦੇਖਿਆ ਗਿਆ ਸੀ। Hina Khan ਨੇ ਉਸ ਸਮੇਂ ਦੀਆਂ ਤਸਵੀਰਾਂ ਵੀ ਆਪਣੇ ਸੋਸ਼ਲ ਮੀਡੀਆ ਉੱਪਰ ਸਾਂਝੀਆਂ ਕੀਤੀਆਂ ਸਨ। ਇਸ ਦੇ ਨਾਲ ਹੀ ਗੱਲ ਕੀਤੀ ਜਾਵੇ ਤਾਂ Hina Khan cancer ਦੀ ਬਿਮਾਰੀ ਦੇ ਨਾਲ ਪੂਰੀ ਹਿੰਮਤ ਦੇ ਨਾਲ ਮੁਕਾਬਲਾ ਕਰ ਰਹੀ ਹੈ ਅਤੇ ਪਹਿਲਾਂ ਨਾਲੋਂ ਕਾਫੀ ਬਿਹਤਰ ਵੀ ਨਜ਼ਰ ਆ ਰਹੀ ਹੈ। Bureau report, Hamdard TV.